ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਕਾ ਡੋਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸਾਧ ਸੰਗਤ ਜੀਓ, ਆਓ ਗੁਰਬਾਣੀ ਦੇ ਰੂਪ ਵਿੱਚ ਆਪਾਂ ਫੱਗਣ ਦਾ ਮਹੀਨਾ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਲਗੁਣਿ ਅਨੰਦ ਉਪਾਰਜਨਾ, ਹਰਿ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਫਲਗੁਣਿ ਅਨੰਦ ਉਪਾਰਜਨਾ, ਹਰਿ ਸੱਜਣ ਪ੍ਰਗਟੇ ਆਏ। ਸੰਤ ਸਹਾਈ ਰਾਮ ਕੇ, ਕਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ, ਹੁਣ ਦੁਖਾਂ ਨਾਹੀ ਜਾਏ। ਇਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਹਰਿ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੈ ਨ ਲਾਏ। ਹਲਤ ਪਲਤ ਸਵਾਰਿਓ ਨ, ਨਿਹਚਲ ਦਿੱਤੀਆਂ ਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਣੀ ਪਾਏ। ਫਲਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੇ ਪਹਿਲਾਂ ਹੁਕਮਨਾਮਾ ਸਰਵਣ ਕੀਤਾ, ਉਪਰੰਤ ਆਪ ਜੀ ਨੇ ਫਲਗੁਣ ਨਿਤ ਸਲਾਹੀਏ, ਫੱਗਣ ਦਾ ਮਹੀਨਾ ਆਪ ਜੀ ਨੇ ਸਰਵਣ ਕੀਤਾ। ਸਾਧ ਸੰਗਤ ਜੀ, ਫੱਗਣ ਦੇ ਮਹੀਨੇ ਵਿੱਚ ਸਤਿਗੁਰ ਪਾਤਸ਼ਾਹ ਫਰਮਾਉਂਦੇ ਹਨ ਕਿ ਜਿਵੇਂ ਸਰਦੀ ਦੀ ਜਿਹੜੀ ਕਰੜੀ ਰੁੱਤ ਹੈ, ਜਦੋਂ ਉਹ ਨਿਕਲਦੀ ਹੈ ਤਾਂ ਉਸ ਤੋਂ ਬਾਅਦ ਲੋਕ ਹੋਲੀ ਵੱਲ ਨੂੰ ਵਧਦੇ ਨੇ ਤੇ ਸੰਸਾਰਕ ਸੁੱਖਾਂ ਵੱਲ ਉਹਨਾਂ ਦਾ ਪਿਆਰ ਵਧਦਾ। ਪਰ ਇਹ ਜਿਤਨੇ ਸੰਸਾਰੀ ਸੁੱਖ ਨੇ, ਮਾਇਆਵਕ ਹਨ ਤੇ ਮਾਇਆਵਕ ਸੁੱਖ ਜਿਹੜੇ ਨੇ ਥੋੜ੍ਹੀ ਦੇਰ ਵਾਸਤੇ ਹੁੰਦੇ ਨੇ ਤੇ ਮੁੜ ਕੇ ਉਹ ਨਾਸ ਹੋ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਆ ਜੇ ਸਦੀਵੀ ਸੁੱਖ ਲੈਣਾ ਚਾਹੁੰਦਾ ਹੈ, ਜੇ ਸਦੀਵੀ ਖੇੜਾ ਲੈਣਾ ਚਾਹੁੰਦਾ ਹੈ, ਫੁੱਲ ਥੋੜ੍ਹੀ ਦੇਰ ਵਾਸਤੇ ਖਿੜਦੇ ਨੇ, ਮੁੜ ਕੇ ਮੁਰਝਾ ਜਾਂਦੇ ਨੇ। फूल खिलता है मुरझाने का तख़य्युल लेकर, जिसे हंसता हुआ पाओगे वो परेशान भी होगा। ਫੁੱਲ ਖਿੜੇਗਾ, ਪਰ ਕੁਝ ਸਮੇਂ ਬਾਅਦ ਉਹ ਮੁਰਝਾ ਜਾਏਗਾ। ਕੋਈ ਅੱਜ ਹੱਸੇਗਾ, ਪਰ ਥੋੜ੍ਹੀ ਦੇਰ ਬਾਅਦ ਉਹ ਰੋਏਗਾ ਵੀ। ਕੋਈ ਅੱਜ ਖੇੜੇ ਵਿੱਚ ਆਏਗਾ, ਉਹ ਮੁਰਝਾਏਗਾ ਵੀ। ਪਰ ਜੇ ਤੂੰ ਸਦੀਵੀ ਖੇੜਾ ਲੈਣਾ ਚਾਹੁੰਦਾ ਹੈ, ਜੇ ਤੂੰ ਸਦੀਵੀ ਸੁੱਖ ਲੈਣਾ ਚਾਹੁੰਦਾ ਹੈ, ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਆ ਜਾ। ਕਿਉਂਕਿ ਸੰਸਾਰ ਦੇ ਬੰਦੇ ਜਦੋਂ ਸੋਹਣੇ ਕੱਪੜੇ ਪਾ ਲੈਂਦੇ ਨੇ, ਉਦੋਂ ਕਹਿੰਦੇ ਨੇ ਜੀ ਆਨੰਦ ਹੋ ਗਿਆ। ਜਦੋਂ ਕੋਈ ਮਾਇਆ ਦਾ ਖੁੱਲ੍ਹਾ ਗੱਫਾ ਮਿਲ ਗਿਆ ਤਾਂ ਕਹਿੰਦਾ ਜੀ ਆਨੰਦ ਹੋ ਗਿਆ। ਜਦੋਂ ਵੀ ਕੋਈ ਸੰਸਾਰੀ ਸੁੱਖ ਮਿਲਦਾ ਹੈ ਤਾਂ ਕਹਿੰਦਾ ਹੈ ਮੈਨੂੰ ਆਨੰਦ ਮਿਲ ਗਿਆ। ਮੇਰੇ ਪਾਤਸ਼ਾਹ ਕਹਿੰਦੇ ਨੇ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਸਾਰੀ ਦੁਨੀਆ ਕਹਿੰਦੀ ਏ ਕਿ ਮੈਨੂੰ ਆਨੰਦ ਆ ਗਿਆ, ਮੈਨੂੰ ਸੁੱਖ ਆ ਗਿਆ, ਪਰ ਨਹੀਂ ਭਲਿਆ ਪੁਰਸ਼ਾ, ਉਹ ਜਿਹੜੇ ਮਾਇਆਵਕ ਖੁਸ਼ੀਆਂ ਨੇ ਨਾ, ਉਹ ਥੋੜ੍ਹੇ ਸਮੇਂ ਵਾਸਤੇ ਨੇ, ਮੁੜ ਕੇ ਉਹ ਨਾਸ ਹੋ ਜਾਂਦੀਆਂ ਨੇ। ਫਲਗੁਣਿ ਅਨੰਦ ਉਪਾਰਜਨਾ, ਆਨੰਦ ਉਹਨਾਂ ਦੇ ਅੰਦਰ ਪ੍ਰਗਟ ਹੁੰਦਾ ਹੈ, ਆਨੰਦ ਦਾ ਪ੍ਰਕਾਸ਼ ਹੁੰਦਾ ਹੈ, ਜਿਹੜਾ ਮੁੜ ਕੇ ਕਦੀ ਨਾਸ ਨਹੀਂ ਹੁੰਦਾ, ਹਮੇਸ਼ਾ ਰਹਿੰਦਾ ਹੈ, ਸਦੀਵੀ ਰਹਿੰਦਾ ਹੈ। ਪਰ ਇਹ ਆਨੰਦ ਦੇ ਦਾਤੇ ਨੇ ਸਤਿਗੁਰ ਪਾਤਸ਼ਾਹ ਜੀ। ਸਤਿਗੁਰੂ ਤੋਂ ਬਗੈਰ ਕੋਈ ਹੋਰ ਚਾਹਵੇ ਕਿ ਮੈਂ ਪੈਸੇ ਨਾਲ, ਦੌਲਤ ਨਾਲ, ਧਨ ਦੇ ਨਾਲ ਇਹ ਆਨੰਦ ਖਰੀਦ ਲਵਾਂ, ਤਾਂ ਇਹ ਆਨੰਦ ਖਰੀਦਿਆ ਨਹੀਂ ਜਾ ਸਕਦਾ। ਇਹ ਸਤਿਗੁਰਾਂ ਦੇ ਕੋਲੋਂ ਨਿਮਰਤਾ ਅਤੇ ਪਿਆਰ ਦੇ ਨਾਲ ਮਿਲਦਾ ਹੈ। ਸਾਧ ਸੰਗਤ ਜੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਗਰਾ ਦੇ ਵਿੱਚ ਗਏ ਨੇ, ਤਾਂ ਇੱਕ ਸਿੱਖ ਐਸਾ ਹੈ ਜਿਹੜਾ ਇੱਕ ਘਾਹ ਦੀ ਪੰਡ ਤੇ ਇੱਕ ਟਕਾ ਲੈ ਕੇ ਆਉਂਦਾ।
ਤੇ ਉਸ ਨੂੰ ਪਤਾ ਚੱਲਿਆ, ਪਹਿਲਾਂ ਕਦੇ ਦਰਸ਼ਨ ਨਹੀਂ ਸੀ ਕੀਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਪਰ ਸੁਣਿਆ ਸੀ, ਉਹ ਮੇਰਾ ਸਤਿਗੁਰ ਬੜਾ ਪਿਆਰਾ ਹੈ, ਆਨੰਦ ਦਾ ਦਾਤਾ ਹੈ। ਉਸਨੇ ਜਾ ਕੇ ਘਾਹ ਦੀ ਪੰਡ ਤੇ ਟਕਾ ਅੱਗੇ ਰੱਖ ਕੇ ਕਹਿ ਦਿੱਤਾ, ਐ ਸੱਚੇ ਪਾਤਸ਼ਾਹ, ਮੈਨੂੰ ਲੋਕ ਪਰਲੋਕ ਵਿਖੇ ਇਹਨਾਂ ਵਿਕਾਰਾਂ ਤੋਂ ਬਚਾਈਂ। ਜਹਾਂਗੀਰ ਬਾਦਸ਼ਾਹ ਸਮਝ ਗਿਆ, ਉਹ ਜਹਾਂਗੀਰ ਬਾਦਸ਼ਾਹ ਸੀ, ਉਹ ਸਮਝ ਗਿਆ ਕਿ ਇਹ ਭੁਲੇਖੇ ਨਾਲ ਮੇਰੇ ਕੋਲੇ ਆ ਗਿਆ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਜਾਣਾ ਚਾਹੁੰਦਾ ਹੈ। ਤਾਂ ਅੱਗੋਂ ਉਸਨੇ ਕਿਹਾ, ਜੇ ਮੰਨ ਲਓ ਮੈਂ ਸੱਚਾ ਪਾਤਸ਼ਾਹ ਨਾ ਹੋਵਾਂ ਤਾਂ? ਤਾਂ ਉਸੇ ਵੇਲੇ ਉਹ ਜਿਹੜਾ ਸਿੱਖ ਹੈ ਕਹਿੰਦਾ, ਜੇ ਤੂੰ ਸੱਚਾ ਪਾਤਸ਼ਾਹ ਨਹੀਂ ਹੈ ਤਾਂ ਫਿਰ ਇਹ ਘਾਹ ਦੀ ਪੰਡ ਤੇ ਇੱਕ ਟਕਾ ਮੈਂ ਹੁਣੇ ਚੁੱਕ ਲੈਣਾ। ਕਹਿਣ ਲੱਗੇ, ਇਸ ਤਰ੍ਹਾਂ ਨਾ ਕਰ ਬਈ, ਮੈਂ ਤੈਨੂੰ ਪਤਾ ਹੈ ਕੌਣ ਆ, ਹਿੰਦੁਸਤਾਨ ਦਾ ਬਾਦਸ਼ਾਹ, ਤੇ ਮੇਰੇ ਹੁਕਮ ਦੀ ਜੋ ਅਦੂਲੀ ਕਰਦਾ ਹੈ, ਮੈਂ ਉਸ ਨੂੰ ਚਾਹਾਂ ਤਾਂ ਜ਼ਿੰਦਗੀ ਦੇ ਦੇਵਾਂ, ਚਾਹਾਂ ਤਾਂ ਉਸ ਨੂੰ ਮੌਤ ਦੇ ਦੇਵਾਂ। ਤਾਂ ਅੱਗੋਂ ਸਿੱਖ ਕਹਿੰਦਾ ਹੈ, ਤੂੰ ਹੋਵੇਂਗਾ ਹਿੰਦੁਸਤਾਨ ਦਾ ਬਾਦਸ਼ਾਹ, ਪਰ ਮੇਰੇ ਸੱਚੇ ਪਾਤਸ਼ਾਹ ਦੇ ਬਰਾਬਰ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਵੀ ਨਹੀਂ ਹੈ। ਇਸ ਲਈ ਮੈਂ ਤੇਰੇ ਸਾਹਮਣੇ ਇਹ ਟਕਾ ਤੇ ਪੰਡ ਜੋ ਰੱਖੀ ਏ, ਭੁਲੇਖੇ ਦੇ ਵਿੱਚ ਰੱਖੀ ਏ, ਮੈਂ ਆਪਣੇ ਸੱਚੇ ਪਾਤਸ਼ਾਹ ਨੂੰ ਸਮਝਦਿਆਂ ਹੋਇਆਂ, ਪਰ ਮੈਂ ਇਹ ਟਕਾ ਤੈਨੂੰ ਸਦਾ ਲਈ ਦੇਣਾ ਨਹੀਂ ਚਾਹੁੰਦਾ। ਤਾਂ ਉਸਨੇ ਕਿਹਾ, ਫਿਰ ਮੌਤ ਲਈ ਤਿਆਰ ਹੈ? ਕਹਿੰਦਾ, ਜੀ ਮਰਨ ਵਾਸਤੇ ਵੀ ਮੈਂ ਤਿਆਰ ਹਾਂ। ਔਰ ਅੱਜ ਜੇ ਮੰਨ ਲਓ ਆਪਾਂ ਆਪਣੀ ਦ੍ਰਿਸ਼ਟੀ, ਆਪਣੀ ਸਰਧਾ, ਆਪਣਾ ਪਿਆਰ ਵੇਖੀਏ, ਤਾਂ ਅਸੀਂ ਵਿਕ ਜਾਂਦੇ ਹਾਂ ਨਾ 2-2, 3-3 ਹਜ਼ਾਰ ਦੇ ਵਿੱਚ। ਆਪਣਾ ਇਹ ਜਿਹੜਾ ਇਖਲਾਕ ਹੈ ਨਾ, ਇਹ ਇੱਥੇ ਆ ਕੇ ਜੁੜਦਾ ਵੇ। ਜੋ ਸਾਡਾ ਬਾਹਰੀ ਤੌਰ ਤੇ ਇਖਲਾਕ ਹੈ, ਇਖਲਾਕ ਦਾ ਦਾਇਰਾ ਕੋਈ ਛੋਟਾ ਜਿਹਾ ਨਹੀਂ ਹੈ, ਇਖਲਾਕ ਦਾ ਦਾਇਰਾ ਬਹੁਤ ਵੱਡਾ ਹੈ। ਤੇ ਇਖਲਾਕੀ ਦਾਇਰਾ ਤਾਂ ਕਾਇਮ ਰਹਿ ਸਕਦਾ ਹੈ ਜੇਕਰ ਆਨੰਦ ਦੇ ਦਾਤੇ ਸਤਿਗੁਰਾਂ ਦੇ ਨਾਲ ਮੇਲ ਮੁਹੱਬਤ ਹੋਵੇਗਾ। ਜੇ ਝੂਠਾ ਮੇਲ ਮੁਹੱਬਤ ਹੈ ਸਾਡਾ, ਤਾਂ ਫਿਰ ਸਾਡਾ ਜਿਹੜਾ ਇਹ ਪਿਆਰ ਹੈ ਨਾ ਸਤਿਗੁਰੂ ਨਾਲੋਂ ਟੁੱਟ ਜਾਂਦਾ ਹੈ, ਨਿੱਕੀ ਨਿੱਕੀ ਗੱਲ ਤੇ ਟੁੱਟ ਜਾਂਦਾ ਵੇ। ਤਾਂ ਅੱਜ ਉਹ ਜਹਾਂਗੀਰ ਬਾਦਸ਼ਾਹ ਕਹਿੰਦਾ, ਫਿਰ ਤੈਨੂੰ ਸਜ਼ਾਏ ਮੌਤ ਦਵਾਂਗਾ। ਤਾਂ ਉਹਨੇ ਕਿਹਾ, ਮੈਨੂੰ ਮੌਤ ਵੀ ਪ੍ਰਵਾਨ ਹੈ, ਮੈਂ ਤੇਰੀ ਮੌਤ ਵੀ ਪ੍ਰਵਾਨ ਕਰ ਲਵਾਂਗਾ, ਪਰ ਇਹ ਪ੍ਰਵਾਨ ਨਹੀਂ ਕਰਾਂਗਾ ਕਿ ਇਹ ਪੰਡ ਜਿਹੜੀ ਘਾਹ ਦੀ ਏ ਤੇ ਇੱਕ ਟਕਾ ਤੇਰੇ ਅੱਗੇ ਰੱਖਾਂ। ਇਹ ਕਹਿੰਦਿਆਂ ਹੋਇਆਂ ਉਸਨੇ ਉਹ ਟਕਾ ਤੇ ਪੰਡ ਚੁੱਕ ਲਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਚਲਾ ਗਿਆ। ਤੇ ਮੇਰੇ ਸਤਿਗੁਰ ਪਾਤਸ਼ਾਹ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤੇ। ਸਤਿਗੁਰ ਪਾਤਸ਼ਾਹ ਆਪਣੇ ਸਿੰਘਾਸਨ ਤੋਂ ਖੜੇ ਹੋ ਗਏ ਤੇ ਦੋਵੇਂ ਹੱਥ ਅਗਾਂਹ ਕਰਕੇ ਕਹਿਣ ਲੱਗੇ, ਆ ਮੇਰੇ ਪਿਆਰੇ ਸਿੱਖ, ਇਹ ਭੇਟਾ ਮੈਨੂੰ ਪ੍ਰਵਾਨ ਹੈ। ਉਹ ਟਕਾ ਪ੍ਰਵਾਨ ਹੈ ਤੇ ਕੋਈ ਅਰਬੋਂ ਖਰਬੋਂ ਗੁਰੂ ਦੇ ਅੱਗੇ ਰੱਖ ਦੇਵੇ, ਜੇ ਸਰਧਾ ਨਹੀਂ, ਪਿਆਰ ਨਹੀਂ, ਤਾਂ ਉਹ ਅਰਬੋਂ ਖਰਬੋਂ ਕੋਈ ਲੇਖੇ ਨਹੀਂ ਰੱਖਦਾ। ਇਹ ਸਤਿਗੁਰ ਦਾ ਦਰਬਾਰ ਹੈ। ਤਾਂ ਇਸ ਲਈ ਇਹ ਆਨੰਦ ਜਿਹੜਾ ਹੈ ਨਾ, ਸਤਿਗੁਰਾਂ ਦੇ ਕੋਲੋਂ ਮਿਲਦਾ ਹੈ। ਤੇ ਕੋਈ ਨਾਮ ਮੰਨ ਲਓ, ਆਪਣਾ ਨਾਮ ਰੱਖ ਲਵੇ ਗੁਲਾਬ ਸਿੰਘ ਜਾਂ ਗੁਲਾਬ ਕੁਮਾਰ, ਤੇ ਉਹ ਕਦੀ ਨਹਾਤਾ ਹੀ ਨਾ ਹੋਵੇ, ਉਹਦੇ ਕੋਲ ਬਦਬੂ ਆਉਂਦੀ ਹੋਵੇ, ਤਾਂ ਉਹ ਗੁਲਾਬ ਨਾਮ ਰੱਖਿਆ ਕੋਈ ਫਾਇਦਾ ਰੱਖਦਾ ਹੈ? ਇਹ ਮੰਨ ਲਓ ਜਹਾਂਗੀਰ ਬਾਦਸ਼ਾਹ, ਜਿਸ ਦੀ ਆਪਾਂ ਗੱਲ ਕਰ ਰਹੇ ਹਾਂ, ਜਹਾਂਗੀਰ, ਜਹਾਨ ਦੇ ਉੱਪਰ ਗੀਰ ਨਾਮ ਹੈ ਪਕੜ। ਜਿਸ ਦੀ ਜਹਾਨ ਦੇ ਉੱਪਰ ਪਕੜ ਹੋਵੇ, ਉਸ ਨੂੰ ਜਹਾਂਗੀਰ ਕਹਿੰਦੇ ਨੇ। ਫਿਰ ਮੰਨ ਲਓ ਸ਼ਾਹਜਹਾਂ ਹੈ, ਜਹਾਨ ਦਾ ਸ਼ਹਿਨਸ਼ਾਹ। ਅਰੇ ਤੂੰ ਕਾਹਦਾ ਸ਼ਹਿਨਸ਼ਾਹ ਹੈ? ਤੇਰੇ ਪੁੱਤ ਨੇ ਹੀ ਤੈਨੂੰ ਬੰਦ ਕਰ ਦਿੱਤਾ ਆਗਰੇ ਦੀ ਜੇਲ੍ਹ ਦੇ ਵਿੱਚ। ਤੇਰੇ ਪੁੱਤ ਨੇ ਤੈਨੂੰ ਇੱਕ ਘੁੱਟ ਪਾਣੀ ਵੱਲੋਂ ਤਰਸਾਇਆ, ਤੈਨੂੰ ਭੋਜਨ ਵੱਲੋਂ ਤੜਫਾਇਆ, ਤੇਰੀ ਹਰ ਸੁੱਖ ਸੁਵਿਧਾ ਖੋਹ ਲਈ। ਤੂੰ ਦੱਸ ਖਾਂ ਭਲਾ ਕਾਹਦਾ ਜਹਾਨ ਦਾ ਸ਼ਹਿਨਸ਼ਾਹ ਹੈ? ਔਰੰਗਜ਼ੇਬ, ਤਖਤ ਦੀ ਜੇਬ ਨਾਮ ਸੁੰਦਰਤਾ। ਅਰੇ ਭਾਈ, ਤੂੰ ਕੋਈ ਤਖਤ ਦੀ ਕਾਹਦੇ ਵਾਸਤੇ ਸੁੰਦਰਤਾ ਹੈ? ਤੂੰ ਤੇ ਤਖਤ ਨੂੰ ਦਾਗ ਲਗਾਉਣ ਵਾਲਾ ਇਨਸਾਨ ਹੈ। ਤੂੰ ਨਾਮ ਆਪਣਾ ਜਿਸ ਤਰ੍ਹਾਂ ਮਰਜ਼ੀ ਰੱਖ ਲੈ, ਤੂੰ ਦਾਗੀ ਹੈ, ਤੂੰ ਕਲੰਕੀ ਹੈ। ਗੁਰਬਾਣੀ ਵਿੱਚ ਆਉਂਦਾ ਹੈ ਨਾ, ਮੋਟਾ ਨਾਉ ਧਰਾਈਏ ਗਲ ਔਗਣ ਭਾਰਾ, ਮਾਣਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ। ਮੋਟਾ ਦੇਖੋ, ਇੱਕ ਤਾਂ ਮੋਟਾ ਹੁੰਦਾ ਕਿਸੇ ਨੂੰ ਨਫ਼ਰਤ ਨਾਲ ਕਹਿਣਾ, ਪਰ ਇੱਥੇ ਮੋਟਾ ਦਾ ਅਰਥ ਹੁੰਦਾ ਕਿ ਇਹ ਵੱਡਾ, ਗੁਣਵਾਨ। ਕੋਈ ਆਪਣਾ ਨਾਮ ਚੰਗਾ ਰੱਖ ਲਵੇ, ਮਹਾਰਾਜ ਦੀ ਬਾਣੀ ਕਹਿੰਦਾ, ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਜਿਹੜਾ ਮੋਟਾ ਨਾਉ ਧਰਾਈਏ ਗਲ ਔਗਣ ਭਾਰਾ, ਵਧੀਆ ਨਾਮ ਰਖਾ ਲਿਆ, ਪਰ ਜਿਹੜਾ ਇਹ ਸਰੀਰ ਹੈ ਸਾਰਾ ਔਗਣਾਂ ਦੇ ਨਾਲ ਭਰਿਆ ਹੋਇਆ ਹੈ। ਤਾਂ ਦੱਸੋ ਬਈ, ਉਹ ਨਾ ਚੰਗਾ ਨਾਮ ਰਖਾਏ ਕੇ ਫਿਰ ਕਿੱਥੇ ਗਿਆ? ਮਾਣਸ ਦਾਤ ਨਾ ਹੋਵਈ ਤੂੰ ਦਾਤਾ ਸਾਰਾ। ਇਹ ਮਨੁੱਖ ਕਹਿੰਦਾ ਹੈ ਦਾਤਾ ਬਣ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਨੇ ਕਿ ਇਹ ਮਨੁੱਖ ਆਪ ਮੰਗਤਾ ਹੈ, ਆਪ ਭਿਖਾਰੀ ਹੈ, ਤੇ ਇਹ ਕਾਹਦੇ ਵਾਸਤੇ ਦਾਤਾ ਬਣ ਕੇ ਬੈਠ ਗਿਆ ਹੈ? ਤੇ ਜੇ ਇਸ ਤਰ੍ਹਾਂ ਜਿਹੜਾ ਕੋਈ ਦਾਤਾ ਬਣ ਕੇ ਬੈਠਦਾ ਹੈ, ਉਹ ਤਾਂ ਵਾਹਿਗੁਰੂ ਦਾ ਸ਼ਰੀਕ ਬਣ ਜਾਂਦਾ ਹੈ।
ਤੇ ਜਿਹੜਾ ਸ਼ਰੀਕ ਹੈ, ਉਹ ਕਦੀ ਵੀ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਪ੍ਰਵਾਨ ਨਹੀਂ ਹੁੰਦਾ। ਗੁਰਮਤਿ ਦੇ ਕੁਝ ਵਿਚਾਰ ਜਿਹੜੇ ਨੇ ਨਾ, ਇਹ ਸਭ ਤੋਂ ਉੱਚੇ ਤੇ ਸੁੱਚੇ ਨੇ। ਹਮੇਸ਼ਾ ਧਿਆਨ ਰੱਖਣਾ ਚਾਹੀਦਾ ਹੈ। ਕੋਈ ਇਹ ਕਹੇ ਨਾ ਕਿ ਆਹ ਸਥਾਨ ਮੇਰਾ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਤੇ ਮੈਂ ਉੱਥੇ ਆਪਣੀ ਮਨ ਮਰਜ਼ੀ ਕਰ ਲਵਾਂ, ਜਾਂ ਜੇ ਮੈਨੂੰ ਲੋਕ ਧਾਰਮਿਕ ਕਹਿੰਦੇ ਨੇ, ਮੈਂ ਧਾਰਮਿਕ ਚੋਲਾ ਪਾਇਆ ਹੋਵੇ, ਮੈਂ ਧਾਰਮਿਕ ਬੁਰਕਾ ਪਹਿਨਿਆ ਹੋਵੇ, ਤੇ ਫਿਰ ਮੈਂ ਜਾ ਕੇ ਆਖਾਂ ਕਿ ਨਹੀਂ, ਮੈਂ ਗੁਰੂ ਸਾਹਿਬ ਦੇ ਬਣਾਏ ਹੋਏ ਨਿਯਮ ਨੂੰ ਬਦਲ ਦੇਵਾਂ, ਕਿਉਂਕਿ ਮੈਂ ਗੁਣਵਾਨ ਹਾਂ, ਕਿਉਂਕਿ ਦੁਨੀਆ ਮੈਨੂੰ ਜਾਣਦੀ ਹੈ, ਕਿਉਂਕਿ ਦੁਨੀਆ ਮੈਨੂੰ ਸਜਦੇ ਕਰਦੀ ਹੈ, ਤਾਂ ਫਿਰ ਔਗਣ ਭਾਰਾ, ਉਹ ਤਾਂ ਔਗਣਾਂ ਦਾ ਅੱਗੇ ਭਾਰਾ ਹੋਇਆ ਹੈ। ਸਾਧ ਸੰਗਤ ਜੀ, ਨਵੀਨਤਮ ਝਾਕੀਆਂ ਵੱਲ ਤੇ ਪੁਰਾਤਨ ਇਤਿਹਾਸ ਵੱਲ ਸਾਨੂੰ ਹਮੇਸ਼ਾ ਧਿਆਨ ਦੇਣਾ ਚਾਹੀਦਾ ਹੈ। ਆ ਹੁਣੇ ਹੁਣ ਹਰਨਾਮ ਸਿੰਘ ਧੁੰਮਾ, ਹਰਨਾਮ ਸਿੰਘ ਧੁੰਮੇ ਨੂੰ ਆਪ ਜਾਣਦੇ ਹੋ? ਇਹ ਬਾਬਾ ਦੀਪ ਸਿੰਘ ਜੀ ਦੀ ਚਲਾਈ ਹੋਈ ਟਕਸਾਲ ਦਾ ਇਸ ਵਕਤ ਮੁਖੀਆ ਹੈ ਔਰ ਬਾਬਾ ਜਰਨੈਲ ਸਿੰਘ ਜੀ ਦੇ ਸਥਾਨ ਤੇ ਹੈ। ਸਾਧ ਸੰਗਤ ਜੀ, ਕੁੰਭ ਨਹਾਉਣ ਚਲਾ ਗਿਆ। ਹੁਣ ਉੱਥੇ ਇਹ ਚਲਾ ਤਾਂ ਗਿਆ, ਕਿਉਂਕਿ ਇੱਕ ਇਤਨੀ ਵੱਡੀ ਟਕਸਾਲ ਦਾ ਇਹ ਆਗੂ ਹੈ, ਤਾਂ ਉਸ ਦੀਆਂ ਸੁਭਾਵਕ ਜੋ ਵੀ ਵੀਡੀਓਜ਼ ਨੇ ਬਣ ਬਣ ਕੇ ਆਣਗੀਆਂ, ਤਾਂ ਸਾਰੇ ਸਿੱਖਾਂ ਨੇ ਇਹਨੂੰ ਲਾਹਨਤਾਂ ਪਾਈਆਂ। ਦੇਸ਼ ਵਿਦੇਸ਼ਾਂ ਤੋਂ ਫੋਨ ਆਏ ਔਰ ਅੱਜ ਇਤਨਾ ਪਰੇਸ਼ਾਨ ਹੋ ਗਿਆ ਹੈ ਕਿ ਸਿੱਖਾਂ ਦੇ ਉਲਾਮੇ ਸੁਣਦਾ ਸੁਣਦਾ ਥੱਕ ਗਿਆ ਹੈ। ਇਸ ਲਈ ਕਦੀ ਵੀ ਇਹ ਨਾ ਕਹਿਣਾ ਕਿ ਇਸ ਗੁਰਦੁਆਰੇ ਦਾ ਮਾਲਿਕ ਮੈਂ ਹਾਂ ਤੇ ਮੈਂ ਆਪਣੀ ਮਨ ਮਰਜ਼ੀ ਕਰ ਲਵਾਂਗਾ। ਹਰਗਿਜ਼ ਨਹੀਂ। ਇਹ ਪੰਥ ਦੀ ਅਮਾਨਤ ਹੁੰਦਾ ਹੈ। ਗੁਰਦੁਆਰੇ ਜਿਤਨੇ ਵੀ ਨੇ, ਗੁਰਦੁਆਰੇ ਦੀ ਜਿਤਨੀਆਂ ਵੀ ਵਸਤਾਂ ਨੇ, ਇਹ ਪੰਥ ਦੀ ਅਮਾਨਤ ਹੋਇਆ ਕਰਦੇ ਨੇ। ਇੱਥੇ ਕੋਈ ਆਪਣੀ ਮਨ ਮਰਜ਼ੀ ਨਹੀਂ ਕਰ ਸਕਦਾ। ਕੋਈ ਗੁਰੂ ਦੀ ਮਰਿਆਦਾ ਨੂੰ ਤੋੜ ਕੇ ਤੇ ਆਪਣੀ ਮਰਿਆਦਾ ਲਾਗੂ ਨਹੀਂ ਕਰ ਸਕਦਾ। ਇੱਥੇ ਗੁਰੂ ਦੀ ਮਰਿਆਦਾ ਹੈ ਤੇ ਗੁਰੂ ਦੀ ਮਰਿਆਦਾ ਹਮੇਸ਼ਾ ਚੱਲੇਗੀ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਹੋਰ ਉਦਾਹਰਨ ਦਿੰਦਾ ਕਿ ਇੱਕ ਜਟਾਧਾਰੀ ਸਾਧ ਨੇ ਅਰਥ ਕੀਤੇ ਗੁਰਬਾਣੀ ਦੇ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਉਹਨੇ ਪਤਾ ਕੀ ਅਰਥ ਕੀਤੇ? ਕਹਿੰਦਾ, ਵੇਖ ਲਓ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਕਹਿ ਗਏ ਨੇ ਬਈ ਕੁੰਭ ਦੇ ਵਿਖੇ ਆ ਕੇ ਇਸ਼ਨਾਨ ਕਰਨਾ। ਔਰ ਜਿਵੇਂ ਧੀਰੇਂਦਰ ਸ਼ਾਸਤਰੀ ਨੇ ਕਹਿ ਦਿੱਤਾ, ਜਿਹੜਾ ਕੁੰਭ ਵਿੱਚ ਨਹੀਂ ਆ ਕੇ ਨਹਾਵੇਗਾ, ਉਹ ਦੇਸ਼ ਧਰੋਹੀ ਹੋਵੇਗਾ।
ਆਪਣੀ ਮਨਮਰਜ਼ੀ ਨਾਲ ਪਰਿਭਾਸ਼ਾ ਗਠਿਤ ਕਰ ਲੈਣੀ, ਆਪਣੀ ਮਨਮਰਜ਼ੀ ਦੇ ਨਾਲ ਗੁਰਬਾਣੀ ਦੇ ਅਰਥ ਕਰ ਦੇਣੇ। ਗੁਰਬਾਣੀ ਦੇ ਗਲਤ ਅਰਥ ਕਰਨੇ, ਗੁਰਬਾਣੀ ਦੇ ਅਰਥ ਨੂੰ ਤਰੋੜਨਾ ਮੋੜਨਾ ਬਹੁਤ ਵੱਡਾ ਪਾਪ ਹੈ। ਇਤਨਾ ਵੱਡਾ ਪਾਪ ਹੈ, ਗੁਰੂ ਅਮਰਦਾਸ ਪਾਤਸ਼ਾਹ ਜੀ ਜੇ ਸਿੰਘਾਸਨ ਤੇ ਬੈਠੇ ਨੇ ਤੇ ਭਾਈ ਦਾਤੂ ਜੀ ਉਹਨਾਂ ਦੇ ਸੀਨੇ ਦੇ ਵਿੱਚ ਆ ਕੇ ਲੱਤ ਮਾਰਦੇ ਨੇ ਤੇ ਗੁਰੂ ਅਮਰਦਾਸ ਪਾਤਸ਼ਾਹ ਸਿੰਘਾਸਨ ਤੋਂ ਹੇਠਾਂ ਡਿੱਗ ਪੈਂਦੇ ਨੇ। ਉਸ ਲੱਤ ਦੇ ਦੁੱਖ ਨੂੰ ਤਾਂ ਉਹ ਸਹਿਨ ਕਰ ਜਾਂਦੇ ਨੇ, ਪਰ ਜਦੋਂ ਸੱਤਵੇਂ ਜਾਮੇ ਦੇ ਵਿੱਚ ਬਾਬਾ ਰਾਮ ਰਾਏ ਇੱਕ ਗੁਰਬਾਣੀ ਦੇ ਅਰਥ ਬਦਲਦਾ ਹੈ, ਮਿੱਟੀ ਮੁਸਲਮਾਨ ਕੀ, ਤਾਂ ਮੇਰੇ ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਇਸ ਨੂੰ ਕੋਈ ਸੰਗਤ ਆਪਣੇ ਮੂੰਹ ਨਾ ਲਾਵੇ, ਅੱਜ ਤੋਂ ਬਾਅਦ ਇਹ ਮੇਰਾ ਪੁੱਤਰ ਨਹੀਂ ਹੈ। ਆਪਣੇ ਪੁੱਤਰ ਦੇ ਹੋਣ ਦਾ ਜਿਹੜਾ ਪਦ ਸੀ, ਉਹ ਵੀ ਉਹਦੇ ਉੱਪਰੋਂ ਹਟਾ ਲਿਆ ਔਰ ਦਰ ਬਦਰ ਦੀਆਂ ਠੋਕਰਾਂ ਖਾਂਦਾ ਰਿਹਾ। ਬਾਅਦ ਦੇ ਵਿੱਚ ਉਸਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਮਾਫੀ ਮੰਗੀ। ਤੋ ਮੇਰਾ ਕਹਿਣ ਤੋਂ ਭਾਵ ਇਹ ਹੈ, ਗੁਰਬਾਣੀ ਦੇ ਅਰਥ ਜਿਹੜੇ ਨੇ ਉਹ ਇਸ ਤਰ੍ਹਾਂ ਕਰਨੇ ਆਪਣੇ ਨਿੱਜ ਸਵਾਰਥ ਵਾਸਤੇ, ਇਹ ਬਹੁਤ ਗਲਤ ਹੈ। ਔਰ ਜਿਤਨੇ ਐਸ ਕੱਚੇ ਪੱਕੇ ਸਾਧ ਨੇ ਨਾ, ਇਹ ਗੁਰਬਾਣੀ ਦੇ ਗਲਤ ਅਰਥ ਕਰਦੇ ਨੇ। ਸਾਧ ਸੰਗਤ ਜੀ, ਮੈਂ ਵੀ ਇਹ ਆਪਣੇ ਪਿੰਡ ਚੂੜੀਆਂ ਵਾਲਾ ਹੈ ਪੰਜਾਬ ਦੇ ਵਿੱਚ, ਉੱਥੇ ਗਿਆ ਤਾਂ ਉੱਥੇ ਮੈਨੂੰ ਉੱਥੋਂ ਦੇ ਲੋਕ ਕਹਿਣ ਲੱਗੇ ਭਈ ਅੱਜ ਸਤਸੰਗ ਹੈ, ਤੁਸੀਂ ਚੱਲੋਗੇ? ਹਾਲਾਂਕਿ ਜਦੋਂ ਮੈਂ ਰਾਹ ਦੇ ਵਿੱਚੋਂ ਲੰਘਿਆ ਸੀ ਤੇ ਉਹ ਸਾਰਾ ਕੁਝ ਦੇਖ ਕੇ ਗਿਆ ਸੀ। ਤਾਂ ਮੈਂ ਕਿਹਾ ਜੀ ਮੈਂ ਉਧਰ ਨਹੀਂ ਜਾਣਾ, ਮੈਂ ਸਿਰਫ ਗੁਰਦੁਆਰੇ ਸਾਹਿਬ ਜਾਂਦਾ। ਮੈਂ ਸੈਰ ਕਰਨ ਦੇ ਬਹਾਨੇ ਉੱਥੋਂ ਤੋਂ ਲੰਘਿਆ ਤੇ ਸਾਰੇ ਗੁਰਬਾਣੀ ਦੇ ਅਰਥ, ਪ੍ਰਮਾਣ ਲਗਾ ਰਹੇ ਸੀ ਗੁਰਬਾਣੀ ਦੇ, ਲੇਕਿਨ ਉਹ ਆਪਣੇ ਮਤਲਬ ਦੇ ਅਨੁਸਾਰ ਉਹਨਾਂ ਦੇ ਅਰਥ ਕਰ ਰਹੇ ਸੀ। ਸੋ ਜਿਹੜੇ ਆਪਣੇ ਮਤਲਬ ਦੇ ਅਨੁਸਾਰ ਅਰਥ ਕਰਨੇ, ਇਹ ਬਹੁਤ ਵੱਡਾ ਗੁਨਾਹ ਹੈ। ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਹੋਰ ਉਦਾਹਰਣ ਦੇਵਾਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਧੀਰ ਮੱਲ ਨੇ ਗੋਲੀ ਮਾਰੀ ਸੀ, ਉਸ ਦੇ ਛਰ੍ਹੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੱਥੇ ਤੇ ਲੱਗੇ ਸੀ। ਉਹ ਦੁੱਖ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪ੍ਰਵਾਨ ਕਰ ਲਿਆ, ਪਰ ਸੱਤਵੇਂ ਜਾਮੇ ਦੇ ਵਿੱਚ ਗੁਰਬਾਣੀ ਦੇ ਅਰਥ ਬਦਲੇ ਉਹਨਾਂ ਨੂੰ ਚੰਗੇ ਨਹੀਂ ਲੱਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣੇ ਤੇ ਬੇਗਾਨੇ ਜਿਹੜੇ ਸਨ, ਉਹ ਰੋਜ਼ ਤਾਅਨੇ ਤੇ ਮਿਹਣੇ ਮਾਰਦੇ ਰਹੇ, ਉਹ ਰੋਜ਼ ਦੁੱਖ ਦਿੰਦੇ ਰਹੇ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਬਣ ਕੇ ਅਟਕਦੇ ਰਹੇ। ਉਹਨਾਂ ਸਾਰਿਆਂ ਦੁੱਖਾਂ ਨੂੰ ਪ੍ਰਵਾਨ ਕਰ ਲਿਆ, ਆਨੰਦਪੁਰ ਛੱਡਣਾ ਪ੍ਰਵਾਨ ਕਰ ਲਿਆ, ਆਪਣਾ ਸਾਰਾ ਸਰਬੰਸ ਉਹਨਾਂ ਨੇ ਵਾਰ ਦਿੱਤਾ, ਉਹ ਉਹਨਾਂ ਨੂੰ ਪ੍ਰਵਾਨ ਹੈ, ਪਰ ਗੁਰਬਾਣੀ ਦੇ ਕੋਈ ਅਰਥ ਬਦਲੇ, ਇਹ ਪ੍ਰਵਾਨ ਨਹੀਂ। ਇਸ ਗੱਲ ਨੂੰ ਅੱਜ ਨਿਸ਼ਚਿਤ ਤੌਰ ਤੇ ਬੰਨ੍ਹ ਲੈਣਾ। ਔਰ ਕੁੰਭ ਦੇ ਮੇਲੇ ਤੇ ਉਸ ਸਾਧ ਨੇ ਅਰਥ ਕੀਤੇ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ। ਭਾਈ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿ ਦਿੱਤਾ ਹੈ ਬਈ ਜਿਹੜਾ ਕੁੰਭ ਤੇ ਆ ਕੇ ਨਹਾਵੇਗਾ, ਤੇ ਉਹਦੇ ਪਾਪ ਸਾਰੇ ਧੁਲ ਜਾਣਗੇ। ਮਹਾਰਾਜ, ਐਸਾ ਕਦੀ ਵੀ ਗੁਰੂ ਪਾਤਸ਼ਾਹ ਦਾ ਇਹ ਵਿਚਾਰ ਨਹੀਂ ਹੈ, ਸਿਧਾਂਤ ਨਹੀਂ ਹੈ। ਆਪਣੇ ਮਤਲਬ ਨੂੰ ਸਾਧਣ ਵਾਸਤੇ ਕਦੀ ਵੀ ਕੋਈ ਅਰਥ ਇਹ ਨਾ ਕਰੇ। ਹਾਂ, ਇਹ ਕਹਿ ਸਕਦੇ ਤੁਸੀਂ ਕਿ ਗੁਰੂ ਸਾਹਿਬ ਦੇ ਆਹ ਵਿਚਾਰ ਨੇ, ਪਰ ਇਹਨਾਂ ਵਿਚਾਰਾਂ ਤੇ ਮੈਂ ਖਰਾ ਨਹੀਂ ਉਤਰ ਸਕਿਆ, ਮੈਂ ਗੁਰੂ ਘਰ ਦਾ ਗੁਨਾਹਗਾਰ ਹਾਂ, ਇਹ ਤਾਂ ਅਸੀਂ ਕਹਿ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਆਹ ਗੁਰਬਾਣੀ ਦੇ ਅਰਥ ਇਸ ਤਰ੍ਹਾਂ ਨੇ। ਉਹਨਾਂ ਨੂੰ ਤੋੜ ਮੋੜ ਕੇ ਪੇਸ਼ ਨਹੀਂ ਕੀਤਾ ਜਾ ਸਕਦਾ। ਤੇ ਜੇ ਅਸੀਂ ਸਹੀ ਰੂਪ ਦੇ ਵਿੱਚ ਗੁਰੂ ਦੇ ਕੋਲ ਆਵਾਂਗੇ ਤਾਂ ਫਿਰ ਇੱਥੋਂ ਸਾਨੂੰ ਆਨੰਦ ਮਿਲੇਗਾ। ਇਸ ਲਈ ਮੇਰੇ ਪਾਤਸ਼ਾਹ ਜੀ ਇੱਥੇ ਕਹਿੰਦੇ ਹਨ, ਫਲਗੁਣਿ ਅਨੰਦ ਉਪਾਰਜਨਾ, ਹਰਿ ਸੱਜਣ ਪ੍ਰਗਟੇ ਆਏ। ਫੱਗਣ ਦੇ ਰਾਹੀਂ ਮੇਰੇ ਸਤਿਗੁਰ ਪਾਤਸ਼ਾਹ ਜੀ ਆਨੰਦ ਦੀ ਪਰਿਭਾਸ਼ਾ ਦੱਸਦੇ ਨੇ। ਜਦੋਂ ਸ਼ੁਭ ਗੁਣ ਹਿਰਦੇ ਵਿੱਚ ਆ ਕੇ ਵਸਦੇ ਨੇ ਤੇ ਉਦੋਂ ਸਤਿਗੁਰ ਪਾਤਸ਼ਾਹ ਸਦੀਵੀ ਆਨੰਦ ਦੇ ਦਿੰਦੇ ਨੇ, ਜਿਸ ਆਨੰਦ ਨੂੰ ਪ੍ਰਾਪਤ ਕਰਕੇ ਫਿਰ ਦੁੱਖ ਜਿਹੜੇ ਨੇ ਉਹ ਨਹੀਂ ਆ ਕੇ ਘੇਰਦੇ। ਤੇ ਹਰਿ ਸੱਜਣ ਪ੍ਰਗਟੇ ਆਏ, ਹਰੀ ਸੱਜਣ ਵਾਹਿਗੁਰੂ ਪਰਮਾਤਮਾ ਉਹਨਾਂ ਦੇ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ। ਜਿਹੜੇ ਸਤਸੰਗੀ ਜਨ ਹਨ, ਉਹ ਸਹਾਇਕ ਹੁੰਦੇ ਨੇ ਪ੍ਰਭੂ ਪਰਮਾਤਮਾ ਦੇ ਨਾਲ ਮਿਲਾਉਣ ਵਾਸਤੇ। ਤਾਂ ਇਸ ਲਈ ਸਾਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਕਰਨੀ ਚਾਹੀਦੀ ਹੈ। ਉਹ ਕਿਰਪਾ ਕਰਕੇ ਸਾਨੂੰ ਅਕਾਲ ਪੁਰਖ ਦੇ ਨਾਲ ਮਿਲਾ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਉਹ ਅੰਤঃਕਰਨ ਦੀ ਸੇਜਾ ਹੈ। ਤੇ ਅੰਤঃਕਰਨ ਦੀ ਸੇਜਾ ਤੇ ਸਾਰੇ ਸੁੱਖਾਂ ਦਾ ਦਾਤਾ ਵਾਹਿਗੁਰੂ ਪਰਮਾਤਮਾ ਆਪ ਆ ਕੇ ਬਿਰਾਜਦਾ ਹੈ। ਫਿਰ ਕੀ ਹੁੰਦਾ? ਦੁੱਖਾਂ ਨਾਹੀ ਜਾਏ, ਫਿਰ ਦੁੱਖਾਂ ਦੀ ਕੋਈ ਥਾਂ ਨਹੀਂ ਰਹਿੰਦੀ। ਜਿੱਥੇ ਵਾਹਿਗੁਰੂ ਪਰਮਾਤਮਾ ਆ ਗਿਆ, ਫਿਰ ਉੱਥੇ ਦੁੱਖ ਨਹੀਂ। ਇਛ ਪੁੰਨੀ ਵਡਭਾਗਣੀ, ਵਰ ਪਾਇਆ ਹਰਿ ਰਾਏ। ਉਹਨਾਂ ਵੱਡਿਆਂ ਭਾਗਾਂ ਵਾਲੀਆਂ ਜੀਵ ਰੂਪੀ ਇਸਤਰੀਆਂ ਦੀ ਇੱਛਾ ਪੂਰਨ ਹੋ ਜਾਂਦੀ ਹੈ। ਵਰ ਪਾਇਆ ਹਰਿ ਰਾਏ, ਅੰਤঃਕਰਨ ਦੀ ਸੇਜਾ ਦੇ ਉੱਪਰ ਜਿੱਥੇ ਹਰੀ ਵਾਹਿਗੁਰੂ ਪਰਮਾਤਮਾ ਜੀ ਆ ਕੇ ਬਿਰਾਜਦੇ ਹਨ। ਫਿਰ ਅੱਗੇ ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਮਿਲ ਸਈਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ। ਜੇ ਮੰਨ ਲਓ ਉਸ ਨੂੰ ਵਾਹਿਗੁਰੂ ਮਿਲ ਗਿਆ, ਤਾਂ ਫਿਰ ਵੀ ਉਹ ਗੀਤ ਗਾਉਂਦੀਆਂ ਨੇ ਵਾਹਿਗੁਰੂ ਦੇ। ਹੁਣ ਇੱਥੇ ਦੇਖੋ, ਭਾਵ ਸਮਝਣਾ, ਲੋਕ ਜਾਣੇ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ। ਦੁਨੀਆ ਦੇ ਲੋਕ ਜਾਣਦੇ ਨੇ ਆਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗੀਤ ਹੈ, ਪਰ ਇੱਥੇ ਤਾਂ ਮੇਰੇ ਪਾਤਸ਼ਾਹ ਕਹਿੰਦੇ ਨੇ ਗੀਤ ਗੋਬਿੰਦ ਅਲਾਏ। ਫਿਰ ਐਸਾ ਕਿਉਂ? ਇਹ ਭਾਵ ਸਮਝਣੇ ਹੁੰਦੇ ਨੇ, ਇੱਥੇ ਭਾਵ ਅਰਥ ਲੱਗਦੇ ਨੇ। ਇੱਥੇ ਮੇਰੇ ਪਾਤਸ਼ਾਹ ਦਾ ਭਾਵ ਇਹ ਹੈ, ਗੀਤ ਗੋਬਿੰਦ ਅਲਾਏ, ਉਹ ਸਦਾ ਸਦਾ ਲਈ, ਹਮੇਸ਼ਾ ਲਈ ਵਾਹਿਗੁਰੂ ਜੀ ਦੇ ਗੀਤ, ਵਾਹਿਗੁਰੂ ਜੀ ਦੀ ਉਪਮਾ ਗਾਇਨ ਕਰਦੇ ਨੇ। ਤੇ ਜਿੱਥੇ ਆਖਿਆ ਨਾ, ਲੋਕ ਜਾਣੇ ਇਹ ਗੀਤ ਇਹ ਤੋ ਬ੍ਰਹਮ ਵਿਚਾਰ, ਉੱਥੇ ਉਹਨਾਂ ਨੇ ਸੱਚਮੁੱਚ ਇਹ ਸਮਝ ਲਿਆ ਕਿ ਭਈ ਇਹ ਤਾਂ ਜਿਵੇਂ ਅਸੀਂ ਸੰਸਾਰੀ ਗੀਤ ਗਾਉਂਦੇ ਹਾਂ ਉਸ ਤਰ੍ਹਾਂ ਹੈ, ਉਹਨਾਂ ਨੂੰ ਉੱਥੇ ਤਾੜਨਾ ਕੀਤੀ ਹੈ। ਇਸ ਲਈ ਜਿੱਥੇ ਲਫ਼ਜ਼ ਇੱਕ ਥਾਂ ਤੇ ਅਰਥ ਇਸ ਤਰ੍ਹਾਂ ਲੱਗਦਾ ਹੈ ਤਾਂ ਦੂਸਰੀ ਥਾਂ ਤੇ ਦੂਸਰੇ ਤਰੀਕੇ ਨਾਲ ਅਰਥ ਲੱਗਦਾ ਹੈ, ਉੱਥੇ ਭਾਵ ਅਰਥ ਲੱਗਦੇ ਨੇ। ਇਸ ਲਈ ਗੁਰਬਾਣੀ ਨੂੰ ਸਮਝ ਕੇ ਪੜ੍ਹਨਾ ਇਹ ਬੜੀ ਬਹੁਤ ਜ਼ਰੂਰੀ ਗੱਲ ਹੁੰਦੀ ਹੈ। ਤਾਂ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਗੀਤ ਗੋਬਿੰਦ ਅਲਾਏ, ਹਰ ਜਿਹਾ ਅਵਰ ਨ ਦਿਸਈ, ਕੋਈ ਦੂਜਾ ਲਵੇ ਨ ਨਾਏ। ਵਾਹਿਗੁਰੂ ਪਰਮਾਤਮਾ ਵਰਗਾ ਕੋਈ ਹੋਰ ਦੁਨੀਆ ਦੇ ਵਿੱਚ ਨਹੀਂ ਹੈ ਤੇ ਉਹਦੇ ਨਾਲ ਤੁਲਨਾ ਕਿਸੇ ਹੋਰ ਦੀ ਕੀਤੀ ਨਹੀਂ ਜਾ ਸਕਦੀ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਅਨ ਜਾਏ। ਉਹਦਾ ਲੋਕ ਤੇ ਪਰਲੋਕ ਵਾਹਿਗੁਰੂ ਸਵਾਰ ਦਿੰਦਾ ਹੈ ਤੇ ਨਿਹਚਲ ਦਿੱਤੀਅਨ ਜਾਏ, ਉਹਨਾਂ ਨੂੰ ਸਦਾ ਅਡੋਲ ਰਹਿਣ ਵਾਲੀ ਅਵਸਥਾ ਦੇ ਦਿੱਤੀ ਜਾਂਦੀ ਹੈ। ਅਸੀਂ ਤਾਂ ਇੱਕ ਸਾਨੂੰ ਕੰਡਾ ਲੱਗ ਜੇ, ਅਸੀਂ ਰੱਬ ਨੂੰ ਗਾਲਾਂ ਕੱਢਦੇ, ਸਾਨੂੰ ਥੋੜ੍ਹਾ ਜਿਹਾ ਦੁੱਖ ਆ ਜਾਵੇ, ਰੱਬ ਨੂੰ ਬੁਰਾ ਭਲਾ ਕਹਿੰਦੇ ਆ। ਪਰ ਜਿਹੜੇ ਰੱਬ ਦੇ ਪਿਆਰੇ ਨੇ, ਉਹ ਇਸ ਨਿਹਚਲ ਜਗ੍ਹਾ ਤੇ ਪਹੁੰਚ ਗਏ ਨੇ, ਉਹ ਤਾਂ ਫਿਰ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ, ਕੇਤਿਆਂ ਦੂਖ ਭੂਖ ਸਦ ਮਾਰ, ਦੇਵੇ ਦਾਤ ਤੇਰੀ ਦਾਤਾਰ। ਇਹ ਦਾਤੇ, ਇਹ ਤੇਰੀ ਦਾਤ ਹੈ, ਦੁੱਖ ਵੀ ਤੇ ਸੁੱਖ ਵੀ। ਉਹ ਸਭ ਨੂੰ ਪ੍ਰਵਾਨ ਕਰ ਲੈਂਦੇ ਨੇ। ਫਿਰ ਅੱਗੇ ਸਤਿਗੁਰ ਪਾਤਸ਼ਾਹ ਆਖਦੇ ਹਨ, ਸੰਸਾਰ ਸਾਗਰ ਤੇ ਰਖੀਅਨ ਬਹੁੜ ਨਾ ਜਨਮੇ ਤਾਏ। ਫਿਰ ਸੰਸਾਰ ਸਾਗਰ ਤੋਂ ਸਤਿਗੁਰ ਪਾਤਸ਼ਾਹ ਰੱਖ ਲੈਂਦੇ ਨੇ ਤੇ ਉਹ ਜਨਮ ਮਰਨ ਦੇ ਵਿੱਚ ਉਹ ਧਾਏ ਨਾਮੇ ਦੌੜਦਾ ਨਹੀਂ, ਉਹਦਾ ਜਨਮ ਮਰਨ ਮਿਟ ਜਾਂਦਾ ਹੈ। ਜਿਹਵਾ ਏਕ, ਇੱਥੇ ਵਿਸਰਾਮਾਂ ਦਾ ਧਿਆਨ ਰੱਖਣਾ। ਇੱਕ ਹੁੰਦਾ ਹੈ ਅਰਧ ਵਿਸਰਾਮ, ਇੱਕ ਹੁੰਦਾ ਹੈ ਫੁੱਲ ਵਿਸਰਾਮ। ਇੱਥੇ ਅਰਧ ਵਿਸਰਾਮ ਲੱਗੇਗਾ। ਜਿਹਵਾ ਏਕ ਅਨੇਕ ਗੁਣ, ਇੱਥੇ ਜਿਹੜਾ ਹੈ ਸਾਰਾ ਵਿਸਰਾਮ ਲੱਗੇਗਾ। ਹੇ ਵਾਹਿਗੁਰੂ, ਮੇਰੀ ਜਿਹਵਾ ਇੱਕ ਹੈ ਤੇ ਤੇਰੇ ਗੁਣ ਜਿਹੜੇ ਨੇ ਅਨੇਕ ਹਨ। ਜਿਸ ਤਰ੍ਹਾਂ ਸਤਿਗੁਰ ਪਾਤਸ਼ਾਹ ਨੇ ਕਿਹਾ ਨਾ, ਇੱਕ ਦੂ ਜੀਭਉ ਲੱਖ ਹੋਹਿ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਏਕ ਨਾਮ ਜਗਦੀਸ਼। ਹੇ ਸਤਿਗੁਰੂ, ਮੈਨੂੰ ਅਨੇਕ ਜਿਹਵਾ ਦੇ ਦੇ। ਫਿਰ ਕੀ ਕਰੇਗਾ ਭਾਈ?
ਜੇ ਸਾਨੂੰ ਇਹ ਜਿਹਵਾ ਮਿਲ ਜਾਣ ਤਾਂ ਅਸੀਂ ਤਾਂ ਕਿਸੇ ਨਿੰਦਿਆ ਤੇ ਚੁਗਲੀ ਕਰਾਂਗੇ, ਕਿਸੇ ਨੂੰ ਬੋਲ ਤੇ ਕੁਬੋਲ ਬੋਲਾਂਗੇ। ਪਰ ਗੁਰੂ ਪਾਤਸ਼ਾਹ ਆਖਦੇ ਨੇ, ਮੈਂ ਉਹ ਦਿੱਤੀਆਂ ਹੋਈਆਂ ਜ਼ਬਾਨਾਂ ਦੇ ਨਾਲ, ਹੇ ਵਾਹਿਗੁਰੂ, ਤੇਰਾ ਨਾਮ ਉਚਾਰਨ ਕਰਾਂਗਾ, ਤੇਰਾ ਜਸ ਉਚਾਰਨ ਕਰਾਂਗਾ। ਤਰੇ ਨਾਨਕ ਚਰਨੀ ਪਾਏ, ਜੋ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਢਹਿ ਪੈਂਦਾ ਹੈ, ਉਸ ਦਾ ਸੰਸਾਰ ਸਾਗਰ ਤੋਂ ਤਰਨਾ ਹੁੰਦਾ ਹੈ। ਫਲਗੁਣ ਨਿਤ ਸਲਾਹੀਏ, ਜਿਸ ਨੂੰ ਤਿਲ ਨਾ ਤਮਾਏ। ਫੱਗਣ ਦੇ ਮਹੀਨੇ ਰਾਹੀਂ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਉਸ ਨੂੰ ਨਿਤਾ ਪ੍ਰਤੀ ਸਲਾਹਣਾ ਚਾਹੀਦਾ ਹੈ, ਉਸ ਦੀ ਉਪਮਾ ਕਰਨੀ ਚਾਹੀਦੀ ਹੈ, ਉਸ ਦੀ ਵਡਿਆਈ ਕਰਨੀ ਚਾਹੀਦੀ ਹੈ। ਕਿਸ ਦੀ? ਜਿਸ ਨੂੰ ਤਿਲ ਨਾ ਤਮਾਏ। ਤਮਾਏ ਦਾ ਅਰਥ ਹੁੰਦਾ ਤਮਾ, ਲੋਭ, ਲਾਲਚ। ਵਾਹਿਗੁਰੂ ਨੂੰ ਸਾਡੇ ਤੋਂ ਕੋਈ ਲੋਭ ਲਾਲਚ ਨਹੀਂ। ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਾਡੇ ਤੇ ਕੋਈ ਲੋਭ ਲਾਲਚ ਨਹੀਂ ਕਿ ਇਹ ਮੇਰੀ ਉਪਮਾ ਕਰਨਗੇ ਤੇ ਮੈਂ ਵੱਡਾ ਹੋ ਜਾਵਾਂਗਾ। ਮੇਰੇ ਪਾਤਸ਼ਾਹ ਕਹਿੰਦੇ ਨੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਕੋਈ ਸਾਰੇ ਰਲ ਕੇ ਆਖਣ ਤਾਂ ਵਾਹਿਗੁਰੂ ਨੇ ਜਾਂ ਗੁਰੂ ਨਾਨਕ ਪਾਤਸ਼ਾਹ ਨੇ ਵੱਡਾ ਨਹੀਂ ਹੋ ਜਾਣਾ। ਜੇ ਤੁਸੀਂ ਸਾਰੇ ਰਲ ਕੇ ਆਪਾਂ ਬੁਰਾ ਭਲਾ ਕਹੀਏ ਆਪਣੇ ਗੁਰੂ ਨੂੰ ਜਾਂ ਪਰਮਾਤਮਾ ਨੂੰ, ਤੇ ਕੋਈ ਪਰਮਾਤਮਾ ਨੇ ਨਿੱਕਾ ਨਹੀਂ ਹੋ ਜਾਣਾ। ਫਿਰ ਉਪਮਾ ਕਿਉਂ ਕਰੀਏ? ਉਪਮਾ ਇਸ ਵਾਸਤੇ ਕਰਨੀ ਹੈ ਕਿ ਸਾਡਾ ਆਪਣੇ ਆਪ ਦਾ ਭਲਾ ਹੋ ਜਾਵੇ, ਸਾਡਾ ਆਪਣੇ ਆਪ ਦਾ ਫਾਇਦਾ ਹੋ ਜਾਵੇ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਅਸੀਂ ਨਾਮ ਜਪਣਾ ਹੈ, ਕੋਈ ਇਹ ਗੁਰੂ ਨੂੰ ਵੱਡਿਆਂ ਕਰਨ ਵਾਸਤੇ ਨਹੀਂ, ਬਲਕਿ ਆਪਣੇ ਅੰਦਰ ਨੂੰ ਸਵਾਰਨ ਵਾਸਤੇ। ਤੋ ਸਾਧ ਸੰਗਤ ਜੀ, ਮੈਂ ਦੂਸਰੀ ਬੇਨਤੀ ਆਪ ਜੀ ਨੂੰ ਕਰਾਂ ਕਿ ਅੱਜ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਆਪ ਸਾਰੀਆਂ ਸੰਗਤਾਂ ਨੂੰ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। 15 ਭਗਤਾਂ ਦੇ ਵਿੱਚੋਂ ਇੱਕ ਭਗਤ ਨੇ ਭਗਤ ਰਵਿਦਾਸ ਜੀ, ਜਿਨ੍ਹਾਂ ਦੀ ਬਾਣੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ। ਤੇ ਉਹਨਾਂ ਦਾ ਫਰਮਾਨ ਹੈ, ਨਾਗਰ ਜਨਾ ਮੇਰੀ ਜਾਤ ਬਿਖਿਆਤ ਚਮਾਰੰ। ਦੁਨੀਆ ਦੇ ਵਿੱਚ ਪ੍ਰਗਟ ਹੈ, ਮੇਰੀ ਜਾਤ ਨੂੰ ਲੋਕ ਚਮਾਰ ਕਹਿੰਦੇ ਨੇ। ਮੇਰੀ ਜਾਤ ਬਿਖਿਆਤ ਚਮਾਰੰ, ਹਿਰਦੇ ਰਾਮ ਗੋਬਿੰਦ ਗੁਣ ਸਾਰੰ। ਮੇਰੀ ਜਾਤ ਕੁਟਬਾਨਲਾ ਢੋਰ ਢੋਵੰਤਾ, ਨਿਤੋ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤੇ ਕਰੇ ਡੰਡੌਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਤੋ ਸਾਧ ਸੰਗਤ ਜੀਓ, ਮੈਂ ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ, ਅੱਜ ਵੀ ਸਾਨੂੰ ਜਿਸ ਕੋਹੜ ਦੇ ਵਿੱਚੋਂ ਗੁਰੂ ਨੇ ਬਾਹਰ ਕੱਢਿਆ ਸੀ, ਉਹ ਕੋਹੜ ਸਾਨੂੰ ਅੱਜ ਵੀ ਚੰਬੜਿਆ ਹੋਇਆ। ਅਸੀਂ ਜਾਤ ਪਾਤ ਨੂੰ ਪ੍ਰਾਥਮਿਕਤਾ ਦਿੰਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦਾ ਜਾਤਾਂ ਤੇ ਪਾਤਾਂ ਇਹ ਸਭ ਮਿਟਾ ਦਿੰਦਾ। ਸਿਰਫ ਗੁਰੂ ਪਾਤਸ਼ਾਹ ਜੀ ਨੇ ਇਹ ਕਿਹਾ ਹੈ ਕਿ ਜੋ ਅੰਮ੍ਰਿਤਧਾਰੀ ਨੇ, ਜੋ ਸਤਸੰਗੀ ਜਨ ਨੇ, ਉਹਨਾਂ ਦੇ ਨਾਲ ਤੂੰ ਉੱਠ ਬੈਠ, ਉਹਨਾਂ ਦੇ ਨਾਲ ਤੂੰ ਆਪਣੇ ਰਿਸ਼ਤੇ ਜੋ ਹਨ ਉਹ ਜੋੜ। ਤੋ ਸਾਧ ਸੰਗਤ ਜੀਓ, ਅੱਜ ਪੰਥ ਦੋ ਹਿੱਸਿਆਂ ਦੇ ਵਿੱਚ ਵੰਡਿਆ ਪਿਆ ਹੈ। ਉਹ ਕਿਸ ਕਾਰਨ? ਇਹਦੇ ਵਿੱਚ ਦੁਸ਼ਮਣ ਦੀ ਬਹੁਤ ਵੱਡੀ ਚਾਲ ਹੈ। ਜਿਵੇਂ ਕਿ ਭਗਤ ਰਵਿਦਾਸ ਜੀ, ਉਹਨਾਂ ਨੂੰ ਜੋ ਸਿਰ ਦੇ ਉੱਪਰ ਦਸਤਾਰ ਨਹੀਂ ਸਜੀ ਤੇ ਇੱਕ ਮੂਰਤੀ ਉਹਨਾਂ ਦੀ ਬਣਾ ਰੱਖੀ ਹੈ ਔਰ ਉਹਨਾਂ ਦੇ ਕੇਸ ਪਿਛਾਂਹ ਸੁੱਟ ਰੱਖੇ ਨੇ। ਐਸਾ ਨਹੀਂ, ਉਹ ਵੀ ਪੱਗ ਬੰਨ੍ਹਦੇ ਸਨ, ਉਹ ਵੀ ਦਸਤਾਰ ਸਜਾਉਂਦੇ ਸਨ। ਤਾਂ ਅੱਜ ਰਵਿਦਾਸੀਆਂ ਦਾ ਗੁਰਦੁਆਰਾ ਤੇ ਆਹ ਜੱਟਾਂ ਦਾ ਗੁਰਦੁਆਰਾ, ਇਹ ਰਾਏ ਸਿੱਖਾਂ ਦਾ ਗੁਰਦੁਆਰਾ, ਆਹ ਫਲਾਣੀ ਬਰਾਦਰੀ ਦਾ ਗੁਰਦੁਆਰਾ, ਅਸੀਂ ਤੇ ਗੁਰੂ ਨਾਨਕ ਨੂੰ ਵੀ ਵੰਡ ਦਿੱਤਾ ਜਾਤਾਂ ਪਾਤਾਂ ਦੇ ਵਿੱਚ, ਜਦ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਜਾਤ ਪਾਤ ਦਾ ਖੰਡਨ ਕੀਤਾ ਹੈ ਤੇ ਸਾਰਿਆਂ ਨੂੰ ਇੱਕ ਬਾਟੇ ਦੇ ਨਾਲ ਮੂੰਹ ਲਗਵਾ ਦਿੱਤਾ। ਉਦੋਂ ਰਾਜਪੂਤ ਕਹਿੰਦੇ ਸਨ, 22,000 ਦੇ ਰਾਜੇ ਕਹਿੰਦੇ ਸਨ, ਅੰਮ੍ਰਿਤ ਅਸੀਂ ਵੀ ਛਕਾਂਗੇ, ਪਰ ਸਾਡਾ ਬਾਟਾ ਅਲੱਗ ਤਿਆਰ ਕੀਤਾ ਜਾਵੇ। ਅੱਜ ਬ੍ਰਾਹਮਣ ਦੀ ਚਾਲ ਸਫਲ ਹੋ ਗਈ। ਅੱਜ ਜਿਹੜੇ ਨੇ ਕੁਝ ਬਾਟੇ ਅਲੱਗ ਤਿਆਰ ਕਰਕੇ ਬੈਠੇ ਹੋਏ ਨੇ ਕਿ ਇਹਦੇ ਵਿੱਚ ਜਿਹੜੇ ਮਜ਼ਹਬੀ ਸਿੱਖ ਨੇ ਉਹ ਅੰਮ੍ਰਿਤ ਨਹੀਂ ਛਕ ਸਕਦੇ। ਤਾਂ ਇਹ ਸਾਡਾ ਜੋ ਅੰਦਰ ਦਾ ਹਿਰਦਾ ਹੈ ਨਾ, ਉਹ ਗੁਰੂ ਨਾਲ ਨਹੀਂ ਜੁੜਿਆ। ਸੱਚਮੁੱਚ ਅਸੀਂ ਗੁਰੂ ਨਾਲੋਂ ਟੁੱਟੇ ਪਏ ਹਾਂ। ਤਾਂ ਅਸੀਂ ਕਦੀ ਵੀ ਨਫ਼ਰਤ ਨਾ ਕਰੀਏ। ਜਦੋਂ ਅੰਮ੍ਰਿਤ ਛਕਣ ਜਾਈਏ ਤਾਂ ਉਦੋਂ ਬੜੇ ਪਿਆਰ ਅਤੇ ਮੁਹੱਬਤ ਦੇ ਨਾਲ ਅਸੀਂ ਅੰਮ੍ਰਿਤ ਛਕੀਏ ਤੇ ਜਾਤ ਪਾਤ ਦੇ ਭੇਦ ਨੂੰ ਸਦਾ ਸਦਾ ਲਈ ਮਿਟਾ ਦਈਏ। ਸਾਧ ਸੰਗਤ ਜੀਓ, ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਪਿਛਲੀ ਸੰਗਰਾਂਦ ਤੇ ਆਪ ਸੰਗਤਾਂ ਦੇ ਸਾਹਮਣੇ ਇੱਕ ਦੋ ਪਰਚੀਆਂ ਪਾਈਆਂ ਸੀ।